ਤੇ ਲਓ ਜੀ, ਅੱਜ ਨਵੇਂ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਟਾਈਮ ਹੋਇਆ ਜੀ 1:30 ਵੱਜ ਗਏ ਨੇ ਪੂਰੇ ਤੇ ਬਸ ਸ਼ੂਟ ਤੇ ਚੱਲੇ ਆ ਜੀ। ਆਕਾਸ਼ ਵੀਰੇ ਹੋਣੀ ਖੜੇ ਨੇ ਤੇ ਹਾਂਜੀ, ਬਣੇ ਰਹੋ ਵਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਕਿੱਥੇ ਜਾਣਾ ਸ਼ੂਟ ਤੇ। ਤੇ ਅੱਜ ਬਹੁਤ ਹੀ ਖਾਸ ਸ਼ੂਟ ਹੈ, ਇੰਨੀ ਸਾਝਰੇ ਚੱਲੇ ਆ। ਤੇ ਇਹ ਲੋਕੇਸ਼ਨ ਸਰਪ੍ਰਾਈਜ਼ ਆ ਥੋੜੀ ਜੀ।
ਲੋਕੇਸ਼ਨ ਤੁਹਾਨੂੰ ਮੈਂ ਦੱਸਾਂਗੇ।
ਪਵਨ ਉਹਨਾਂ ਤੋਂ ਲੁੱਕ ਕੇ ਚੱਲੇ ਆ। ਐਟ the spot programme ਬਣ ਗਿਆ।
ਬਣ ਗਿਆ ਮੌਕੇ ਤੇ, ਹੁਣ ਕੀ ਕਰੀਏ?
ਬਸ। ਤੇ ਲਓ ਜੀ, ਪੰਪ ਤੇ ਗੱਡੀਆਂ ਲਾ ਦਿੱਤੀਆਂ ਨੇ ਤੇ ਪੰਚਕੂਲੇ ਤੇਲ ਪਵਾ ਰਹੇ ਸੀ ਗੱਡੀਆਂ ਵਿੱਚ ਤੇ ਅੱਗੇ ਕੋਈ ਪੰਪ ਨਹੀਂ ਮਿਲਣਾ। ਤੇ ਆਕਾਸ਼ ਵੀਰੇ ਇੱਧਰ ਖੜਾ ਸਾਡਾ।
ਲਓ ਜੀ, ਦੇਖੋ ਆ ਗਏ ਆਪਾਂ ਦਸੰਬਰ ਮਹੀਨੇ 'ਚ ਨਾ, ਹੁਣ ਚੈੱਕ ਕਰੋ ਵੀ ਧੁੰਦ ਧੁੰਦ।
ਤੇ ਲਓ ਜੀ, ਸ਼ਿਮਲੇ ਪਹੁੰਚ ਚੁੱਕੀਆਂ ਨੇ ਸੰਗਤਾਂ। ਦਸੰਬਰ ਮਹੀਨੇ ਚ ਆ ਜੇ, ਜੂਨ ਜੁਲਾਈ ਪਿੱਛੇ ਛੱਡ ਜਾਂਦਾ।
ਲੱਗਦਾ ਹੁਣ ਜੂਨ ਮਹੀਨਾ ਚੱਲਦਾ ਪਿਆ।
ਦੇਖੋ ਜੀ, ਲੱਗਦਾ ਪੰਜਾਬ 'ਚ ਬੁਰੇ ਹਾਲਾਤ ਨੇ ਗਰਮੀ ਨਾਲ, ਤੇ ਸ਼ਿਮਲੇ ਪੂਰਾ ਮਾਹੌਲ ਚਿੱਲ ਹੋਇਆ ਪਿਆ। ਤੇ ਇੱਧਰ ਟੀਮਾਂ ਆਉਣ ਲੱਗੀਆਂ ਹੋਈਆਂ ਨੇ। ਇੱਧਰ ਉਸਤਾਦ ਜੀ ਕਲੋਲਾਂ।
ਟ੍ਰਿਪ ਵੀ ਕਰਦਾ ਹੈ ਕਰਕੇ।
ਉਸਤਾਦ ਜੀ ਕਲੋਲਾਂ। ਕਹਿੰਦੇ ਨੇ ਹਿਮਾਚਲੀਆਂ ਬਾਰੇ। ਇਹ ਸਿਲੰਡਰ ਭਾਜੀ ਕਹਿੰਦਾ ਨਾਲ ਹੀ ਚੱਕੀ ਫਿਰਦੇ ਨੇ। ਇੱਥੇ ਬੈਗ ਨਹੀਂ ਚੱਕੇ ਜਾਂਦੇ, ਸਿਲੰਡਰ ਚੱਕੀ ਫਿਰਦੇ ਨੇ।
ਜੇ ਹਿਸਾਬ ਨਾਲ ਚੱਕੀ ਫਿਰਦੇ, ਮਤਲਬ 2 ਮਹੀਨੇ ਬਾਅਦ ਸ਼ਿਮਲਾ ਦਿਖਣਾ ਹੀ ਨਹੀਂ ਤੁਹਾਨੂੰ ਇੱਥੇ। ਧਰਤੀ ਤੋਂ ਗਾਇਬ ਹੋ ਜਾਏਗਾ।
ਤੇ ਠੰਡ ਬਹੁਤ ਜ਼ਿਆਦਾ ਹੋਈ ਵੀ ਹੈ।
ਇੰਨੀਆਂ ਮੁਸ਼ਕਲਾਂ ਤੋਂ ਬਾਅਦ ਚੜ੍ਹਾਈਆਂ ਚੜੂਈਆਂ ਚੜ੍ਹ ਕੇ ਆਕਾਸ਼ ਹੋਣੀ ਪਹੁੰਚ ਚੁੱਕੇ ਨੇ ਚਰਚ। ਇੱਧਰ ਅਮਨ ਭਾਜੀ ਸਾਡੇ। ਹਾਂਜੀ ਅਮਨ ਭਾਜੀ, ਕਹੋਗੇ ਕੁਛ? ਰਾਮ ਰਾਮ ਸ਼ਿਮਲੇ। ਇੱਧਰ ਵੀਰ ਜੀ ਨੇ ਅੱਜ ਚੌਣ ਜੀ ਵੀ ਫੁੱਲ ਕਰਕੇ ਲੈ ਕੇ ਜਾਣੀ ਹੈ, ਕਹਿੰਦੇ ਅੱਜ ਹਟਣਾ ਨਹੀਂ। ਕਹਿੰਦੇ ਲਓ ਜੀ, ਚਾਹ ਆ ਚੁੱਕੀ ਹੈ ਤੇ ਆਕਾਸ਼ ਵੀਰੇ ਨੇ ਲੱਗੇ। ਤੇ ਇੱਧਰ ਸਾਡੇ ਬੰਟੀ ਭਾਜੀ, ਇੰਨੇ ਸਿੰਗਰ ਭਾਜੀ ਗਏ ਸੀ ਰੈਡੀ ਹੋਣ, ਤੇ ਅਸੀਂ ਕਿਹਾ ਚਾਹ ਚੂ ਪੀ ਲੈਂਦੇ ਆ। ਤੇ ਆਹ ਸਟੋਲ ਹੈ ਤੇ ਇਹਨਾਂ ਨੇ ਬੜਾ ਗਾਹ ਪਾਇਆ ਹੋਇਆ। ਇਹ ਪਤਾ ਨਹੀਂ ਸਕੂਲ ਜਾਂਦੇ ਨੇ, ਪਤਾ ਨਹੀਂ ਨਹੀਂ।
ਸਾਡੇ ਘਰ ਦੇ ਕੁੱਟ ਕੁੱਟ ਭਜਾ ਦਿੰਦੇ ਨੇ, ਚਲੋ ਸਕੂਲ ਓਏ।
ਇਹਨਾਂ ਨੇ ਇੱਥੇ ਹੀ ਮੇਲਾ ਲਾਇਆ ਹੋਇਆ। ਇਹਦਾ ਪਤਾ ਨਹੀਂ ਕੀ ਸੀਨ ਹੈ, ਸਕੂਲ
ਅਸੀਂ ਤਾਂ ਮਾਸਟਰ ਦੇ ਕੇ ਭੱਜ ਲੈਂਦੇ ਜੀ।
ਲਓ ਜੀ, ਜੋਗੀ ਭਾਜੀ ਨੇ ਕਿਰਪਾ ਕਰੀ ਆ ਤੇ ਬ੍ਰੇਕਫਾਸਟ ਆ ਚੁੱਕਿਆ। ਨਾਲ ਅਮਨ ਭਾਜੀ ਕਹਿੰਦੇ ਬੜਾ ਔਖਾ ਲੱਭ ਕੇ ਲੈ ਕੇ ਆਏ ਨੇ।
ਹੋਰ ਬਾਈ ਯਾਰ।
ਮੀਂਹ ਪੈ ਰਿਹਾ ਜੀ ਥੋੜਾ ਥੋੜਾ।
ਚਾਹ ਵੀ ਪਿਆਵਾਂਗੇ, ਟੈਨਸ਼ਨ ਨਾ ਲਓ। ਉਸ ਤੋਂ ਬਾਅਦ ਮੂੰਹ ਮਿੱਠੇ ਲਈ ਅਸੀਂ, ਕੀ ਨਾਮ ਹੈ?
ਸਭ ਕੁਝ ਚੀਨੀ, ਚੀਨੀ।
ਨਹੀਂ, ਚੀਨੀ ਨਹੀਂ, ਕਿਹੜੀ ਹੋਰ ਵੀ ਸੀ।
ਭੁੱਲ ਗਏ।
ਮਿਠਾਈ ਸੀਗੀ, ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਹਾਂ, ਬਣੇ ਰਹੋ। ਤੇ ਇੱਧਰ ਚੱਲਦਾ ਬ੍ਰੇਕਫਾਸਟ।
ਬਾਬਾ ਹਟ ਗਿਆ।
ਕੋਈ ਨਹੀਂ।
ਇੱਕ ਮਿੰਟ ਰੁਕੋ ਬਾਈ, ਇੱਕ ਮਿੰਟ।
ਹੁਣ ਖਾਲੀ ਇਧਰੋਂ।
ਇੱਕ ਮਿੰਟ।
ਹੁਣ ਖਾਲੀ ਇਧਰੋਂ।
ਰੁਕ ਜਾ, ਰੁਕ ਜਾ। ਸਾਈਡ ਮੈਮ। ਯਾਰ, ਇੱਕ ਮਿੰਟ ਰੁਕੋ, ਇੱਕ ਮਿੰਟ। ਕਰਾਊਡ 'ਚ ਫਿਰ ਉੱਧਰ ਜਾਣਾ।
ਬਸ ਫਿਰ ਇਧਰੋਂ ਕੋਈ ਨਹੀਂ ਆ ਰਿਹਾ ਬਸ। ਕਰਦੀ।
ਤੇ ਲਓ ਜੀ, ਪਹਿਲਾ ਸੀਕੁਐਂਸ ਸਾਡਾ ਡਨ ਹੋ ਚੁੱਕਿਆ ਤੇ ਜਾ ਰਹੇ ਹਾਂ ਨੈਕਸਟ ਲੋਕੇਸ਼ਨ ਦੇ ਉੱਪਰ। ਤੇ ਦੇਖੋ ਭੀੜ ਕਿੰਨੀ ਹੈ। ਫੁੱਲ ਰਸ਼ ਹੈ। ਤੇ ਪਹਿਲੀ ਲੋਕੇਸ਼ਨ ਸਾਡੀ ਡਨ ਹੋ ਚੁੱਕੀ ਹੈ ਤੇ ਦੂਜੀ ਲੋਕੇਸ਼ਨ ਦੇ ਉੱਪਰ ਜਾ ਕੇ ਤੁਹਾਨੂੰ ਮਿਲਦੇ ਹਾਂ ਤੇ ਬਣੇ ਰਹੋ।
ਹਾਂਜੀ, ਤੁਸੀਂ ਦੇਖਿਆ ਸੀਗਾ ਪਹਿਲੀ ਲੋਕੇਸ਼ਨ ਤੇ ਸਾਡਾ ਸ਼ੂਟ ਹੋ ਚੁੱਕਿਆ ਸੀਗਾ ਡਨ, ਤੇ ਦੂਜੀ ਲੋਕੇਸ਼ਨ ਤੇ ਜਾਂਦੇ ਜਾਂਦੇ ਆ ਗਿਆ ਸੀਗਾ ਮੀਂਹ, ਤੇ ਇੱਧਰ ਸਿੰਗਰ ਭਾਜੀ ਲਾਈਵ ਗਾਉਣ ਲੱਗ ਗਏ ਤੇ ਪਬਲਿਕ ਇਕੱਠੀ ਹੋ ਗਈ ਤੇ ਕਰੋ ਇੰਜੋਏ ਜੀ।
ख्वाबों में अब जीना, चाहूं मैं आना। जब लड़की को पहली बार देखते हैं तो उसकी क्या देखते हैं? आंखें। आंखें देखते क्या कहते हैं? गुलाबी आंखें जो तेरी देखी।
ਦੇਖੋ ਜੀ, ਬੁਰਾ ਹਾਲ ਹੋਇਆ ਪਿਆ ਠੰਡ ਨਾਲ, ਦਸੰਬਰ ਮਹੀਨਾ ਬਣਿਆ ਪਿਆ ਪੂਰਾ ਤੇ ਬੁਰਾ ਹਾਲ। ਕਹਿੰਦੇ ਇਹ ਸ਼ਿਮਲਾ ਨਹੀਂ, ਕਹਿੰਦੇ ਕੈਨੇਡਾ ਹੀ ਬਣਿਆ ਹੋਇਆ ਕਹਿੰਦੇ। ਇੱਧਰ ਸਿੰਗਰ ਭਾਜੀ ਸਾਡੇ ਬਤਰਾ ਸਾਹਿਬ। ਹਾਂਜੀ ਭਾਜੀ, ਕੀ ਕਹਿ ਰਹੀ ਹੈ ਠੰਡ?
ठंड कह रही है, बस ठंड है।
ਠੰਡ ਹੈ, ਚਲੋ ਸਹੀ ਹੈ। ਤੇ ਮੌਸਮ ਖਰਾਬ ਹੋਣ ਕਰਕੇ ਸਾਡਾ ਸ਼ੂਟ ਹੋ ਚੁੱਕਿਆ ਸੀਗਾ ਸੀ ਕੈਂਸਲ, ਤੇ ਅਸੀਂ ਜਾ ਰਹੇ ਸੀਗੇ ਵਾਪਸ ਮੋਹਾਲੀ ਨੂੰ। ਇਹ ਲਓ ਜੀ, ਮੈਗੀਆਂ ਆ ਚੁੱਕੀਆਂ ਨੇ ਤੇ ਲੱਗੇ ਹੋਏ ਨੇ ਖਾਣ। ਬਸ ਵਾਪਸੀ ਹੋ ਰਹੀ ਸੀਗੀ ਮੋਹਾਲੀ ਨੂੰ। ਤੇ ਬਸ ਲਓ ਆਨੰਦ ਪਹਾੜਾਂ ਦਾ। ਅੱਧੀ ਟੀਮ ਉਹ ਖੜੀ ਹੈ। ਹਾਂਜੀ, ਪਹਾੜਾਂ 'ਚ ਬਹਿ ਕੇ ਮੈਗੀ ਦਾ ਸਵਾਦ ਇੰਜੋਏ, ਪਹਾੜੋਂ ਵਾਲੀ ਮੈਗੀ।